Welcome students. ਅੱਜ ਅਸੀਂ ਗੱਲ ਕਰਾਂਗੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਜੀਵਨ ਬਾਰੇ। ਇਹਨਾਂ ਘਟਨਾਵਾਂ ਨੂੰ ਅਸੀਂ ਕੁਐਸਚਨਾਂ ਦੇ ਰੂਪ ਦੇ ਵਿੱਚ ਕਰਾਂਗੇ, MCQs ਨੇ। ਸਭ ਤੋਂ ਪਹਿਲਾ ਹੈਗਾ, ਸਿੱਖਾਂ ਦੇ ਛੇਵੇਂ ਗੁਰੂ ਕੌਣ ਸਨ? ਸਾਡਾ ਆਨਸਰ ਆਊਗਾ ਗੁਰੂ ਹਰਗੋਬਿੰਦ ਸਿੰਘ ਜੀ। ਗੁਰੂ ਹਰਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ? ਗੁਰੂ ਕੀ ਬਡਾਲੀ। ਗੁਰੂ ਹਰਗੋਬਿੰਦ ਸਿੰਘ ਜੀ ਦੇ ਪਿਤਾ ਕੌਣ ਸਨ? ਗੁਰੂ ਹਰਗੋਬਿੰਦ ਸਿੰਘ ਜੀ ਦੇ ਪਿਤਾ ਗੁਰੂ ਅਰਜਨ ਦੇਵ ਜੀ ਸਨ। ਗੁਰੂ ਹਰਗੋਬਿੰਦ ਸਿੰਘ ਜੀ ਦੇ ਮਾਤਾ ਜੀ ਕੌਣ ਸਨ? ਮਾਤਾ ਗੰਗਾ ਦੇਵੀ। ਗੁਰੂ ਹਰਗੋਬਿੰਦ ਸਿੰਘ ਜੀ ਗੁਰਗੱਦੀ ਦਾ ਸਮਾਂ ਕੀ ਸੀ? ਗੁਰੂ ਹਰਗੋਬਿੰਦ ਸਿੰਘ ਜੀ ਕਿੰਨਾ ਸਮਾਂ ਗੁਰਗੱਦੀ ਤੇ ਬੈਠੇ? 1606 ਤੋਂ 1644 ਈਸਵੀ ਤੱਕ। ਗੁਰੂ ਹਰਗੋਬਿੰਦ ਸਿੰਘ ਜੀ ਦੇ ਪੁੱਤਰ ਕੌਣ ਸਨ? ਗੁਰੂ ਹਰਗੋਬਿੰਦ ਸਿੰਘ ਜੀ ਦੇ ਪੁੱਤਰ ਸਨ ਬਾਬਾ ਗੁਰਦਿੱਤਾ ਤੇ ਤੇਗ ਬਹਾਦਰ, ਅਨੀ ਰਾਏ ਤੇ ਸੂਰਜਮਲ, ਅਟਲ ਰਾਏ। ਤਾਂ ਸਾਡਾ ਆਨਸਰ ਆਊਗਾ ਉਪਰੋਕਤ ਸਾਰੇ। ਗੁਰੂ ਹਰਗੋਬਿੰਦ ਸਿੰਘ ਜੀ ਦੀ ਉਮਰ ਕੀ ਸੀ ਜਦੋਂ ਉਹ ਗੱਦੀ ਤੇ ਬੈਠੇ ਸਨ? 11 ਸਾਲ ਦੀ ਉਮਰ ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਜੀ ਗੱਦੀ ਤੇ ਬੈਠੇ ਸਨ। ਗੁਰੂ ਹਰਗੋਬਿੰਦ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਗੁਰੂ ਹਰਗੋਬਿੰਦ ਸਿੰਘ ਜੀ ਦੇ ਸਮਕਾਲੀ ਮੁਗਲ ਸ਼ਾਸਕ ਸ਼ਾਹਜਹਾਂ ਤੇ ਜਹਾਂਗੀਰ ਦੋਵੇਂ ਸੀ, ਇਸ ਲਈ ਸਾਡਾ ਆਨਸਰ ਆਊਗਾ ਬੀ ਤੇ ਸੀ ਦੋਵੇਂ। ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਤੇ ਸਥਾਪਿਤ ਕਰਨ ਵੇਲੇ ਗੁਰਿਆਈ ਦੀ ਰਸਮ ਕਿਸ ਨੇ ਅਦਾ ਕੀਤੀ? ਬਾਬਾ ਬੁੱਢਾ ਜੀ ਨੇ। ਕੀਰਤਪੁਰ ਦਾ ਕੀ ਅਰਥ ਹੈ? ਜਿੱਥੇ ਪਰਮਾਤਮਾ ਦੇ ਨਾਮ ਦੀ ਪੂਜਾ ਕੀਤੀ ਜਾਂਦੀ ਹੈ। ਸਿੱਖ ਇਤਿਹਾਸ ਵਿੱਚ ਸਿੱਖਾਂ ਦੁਆਰਾ ਮੁਗਲਾਂ ਨਾਲ ਲੜੀ ਗਈ ਪਹਿਲੀ ਲੜਾਈ ਦਾ ਕੀ ਨਾਮ ਸੀ? ਅੰਮ੍ਰਿਤਸਰ ਦੀ ਲੜਾਈ। ਪੰਜਾਬ ਦੇ ਇਤਿਹਾਸ ਵਿੱਚ ਸਿੱਖਾਂ ਤੇ ਮੁਗਲਾਂ ਦਰਮਿਆਨ ਹੋਈ ਪਹਿਲੀ ਲੜਾਈ ਵਿੱਚ ਸਿੱਖਾਂ ਦਾ ਨੇਤਾ ਕੌਣ ਸੀ? ਗੁਰੂ ਹਰਗੋਬਿੰਦ। ਸਿੱਖਾਂ ਤੇ ਮੁਗਲਾਂ ਵਿਚਕਾਰ ਪਹਿਲੀ ਲੜਾਈ ਕਦੋਂ ਹੋਈ ਸੀ? 1634 ਈਸਵੀ ਵਿੱਚ। ਭਾਈ ਬਿਧੀ ਚੰਦ ਛੀਨਾ ਕੌਣ ਸੀ?
ਭਾਈ ਬਿਧੀ ਚੰਦ ਛੀਨਾ ਕੌਣ ਸੀ? ਇੱਕ ਸਿੱਖ ਯੋਧਾ ਤੇ ਧਾਰਮਿਕ ਪ੍ਰਚਾਰਕ ਸੀ। ਗੁਰੂ ਅਰਜਨ ਦੇਵ ਜੀ ਦੇ ਇੱਕ ਸਾਥੀ ਸੀ। ਗੁਰੂ ਹਰਗੋਬਿੰਦ ਸਿੰਘ ਜੀ ਦੇ ਸਮਕਾਲੀ ਸੀ। ਤਾਂ ਇਹਦਾ ਮਤਲਬ ਡੀ ਆਨਸਰ ਆਊਗਾ ਸਾਡਾ। ਇਹ ਸਾਰੀਆਂ ਜਿਹੜੀਆਂ ਗੱਲਾਂ ਸੀਗੀਆਂ, ਇਹ ਭਾਈ ਬਿਧੀ ਚੰਦ ਛੀਨਾ ਬਾਰੇ ਸੀਗੀਆਂ। ਗੁਰੂ ਹਰਗੋਬਿੰਦ ਜੀ ਆਪਣੀ ਗੱਦੀ ਕਿਸ ਨੂੰ ਦੇਣਾ ਚਾਹੁੰਦੇ ਸਨ? ਬਾਬਾ ਗੁਰਦਿੱਤਾ ਨੂੰ। ਰੋਜ਼ਮੇਰੀ ਕੀ ਹੈ? ਰੋਜ਼ਮੇਰੀ ਕੀ ਆ? ਉੱਨ ਨਾਲ ਬਣੇ ਮਣਕੇ। ਅਕਾਲ ਤਖਤ ਕੀ ਹੈ? ਉੱਚਾ ਪਲੇਟਫਾਰਮ ਤੇ ਗੁਰਦੁਆਰਾ। ਇਹਦਾ ਮਤਲਬ ਸਾਡਾ ਆਨਸਰ ਆਊਗਾ ਡੀ, ਦੋਵੇਂ ਬੀ ਤੇ ਸੀ। ਅਕਾਲ ਤਖਤ ਦੀ ਨੀਂਹ ਕਿਸ ਨੇ ਰੱਖੀ? ਗੁਰੂ ਹਰਗੋਬਿੰਦ ਜੀ ਨੇ। ਅਕਾਲ ਤਖਤ ਕਿੱਥੇ ਹੈ? ਅੰਮ੍ਰਿਤਸਰ। ਅਕਾਲ ਤਖਤ ਦਾ ਕੀ ਅਰਥ ਹੈ? ਸਦਾ ਰਹਿਣ ਵਾਲਾ ਤਖਤ। ਅਕਾਲ ਤਖਤ ਦੀ ਉਸਾਰੀ ਕਦੋਂ ਪ੍ਰਾਰੰਭ ਹੋਈ ਸੀ? 1606 ਵਿੱਚ। ਅਕਾਲ ਤਖਤ ਦੀ ਉਸਾਰੀ ਕਦੋਂ ਮੁਕੰਮਲ ਹੋਈ? 1609 ਵਿੱਚ। ਅਕਾਲ ਤਖਤ ਦਾ ਨਿਰਮਾਣ ਕਿਹੜੇ ਗੁਰੂ ਦੁਆਰਾ ਕਰਵਾਇਆ ਗਿਆ? ਗੁਰੂ ਹਰਗੋਬਿੰਦ ਜੀ ਦੁਆਰਾ। ਅਕਾਲ ਤਖਤ ਦੇ ਨਿਰਮਾਣ ਦਾ ਮੁੱਖ ਉਦੇਸ਼ ਕੀ ਸੀ? ਦੁਨਿਆਵੀ ਮਾਮਲਿਆਂ ਬਾਰੇ ਵਿਚਾਰ ਵਟਾਂਦਰਾ ਕਰਨਾ। ਪੰਜ ਤਖਤਾਂ ਵਿੱਚੋਂ ਸਭ ਤੋਂ ਪਹਿਲਾਂ ਕਿਹੜੇ ਤਖਤ ਦਾ ਨਿਰਮਾਣ ਕੀਤਾ ਸੀ? ਅਕਾਲ ਤਖਤ ਦਾ। ਸਹੀ ਜੋੜ ਕਰਨਾ ਸੀ। ਕੇਸਗੜ੍ਹ ਸਾਹਿਬ ਕਿਹਦੇ ਨਾਲ ਸੰਬੰਧ ਹੈ? ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਸੰਬੰਧ ਹੈ ਗੁਰੂ ਗੋਬਿੰਦ ਸਿੰਘ ਜੀ ਨਾਲ। ਦਮਦਮਾ ਸਾਹਿਬ ਦਾ ਕਿਹਦੇ ਨਾਲ ਸੰਬੰਧ ਹੈ? ਦਮਦਮਾ ਸਾਹਿਬ ਦਾ ਸੰਬੰਧ ਗੁਰੂ ਗੋਬਿੰਦ ਸਿੰਘ ਜੀ ਨਾਲ। ਨਾਂਦੇੜ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨਾਲ। ਅਕਾਲ ਤਖਤ ਗੁਰੂ ਹਰਗੋਬਿੰਦ ਸਿੰਘ ਜੀ ਨਾਲ। ਇਸ ਲਈ ਸਾਡਾ ਆਨਸਰ ਕੀ ਆਊਗਾ? ਡੀ। ਗੁਰੂ ਹਰਗੋਬਿੰਦ ਜੀ ਦੀ ਮੁਗਲਾਂ ਨਾਲ ਆਖਰੀ ਲੜਾਈ ਕਿਹੜੀ ਸੀ?
ਫਗਵਾੜਾ ਦੀ ਲੜਾਈ। ਜਿਹੜਾ ਇਹ ਮਿਲਾਨ ਵਾਲਾ ਕੁਐਸਚਨ ਆ, ਇਹਦਾ ਆਨਸਰ ਸਿਰਫ ਇੱਥੇ ਮਿਲਾਨ ਕਰਕੇ ਨਹੀਂ ਆਉਂਦਾ, ਇੱਥੇ ਇੱਕ ਟਿਕ ਲਗਾ ਕੇ ਆਊਗਾ ਜਿਹੜੇ ਆਪਸ਼ਨ ਦਿੱਤੇ ਹੋਏ ਨੇ ਤੁਹਾਨੂੰ। ਗੁਰੂ ਹਰਗੋਬਿੰਦ ਜੀ ਸਾਹਿਬ ਜੀ ਦੀ ਮੁਗਲਾਂ ਨਾਲ ਆਖਰੀ ਲੜਾਈ ਕਦੋਂ ਹੋਈ? 1635 ਵਿੱਚ। ਅਬਦੁਲ ਤੇ ਨਾਥਾ ਰਾਮ ਗਾਇਕ ਕਿਸ ਗੁਰੂ ਦੇ ਦਰਬਾਰ ਵਿੱਚ ਸਨ? ਗੁਰੂ ਹਰਗੋਬਿੰਦ ਜੀ ਦੇ। ਅੰਮ੍ਰਿਤਸਰ ਦੀ ਕਿਲਾਬੰਦੀ ਕਿਸ ਨੇ ਕਰਵਾਈ? ਗੁਰੂ ਹਰਗੋਬਿੰਦ ਜੀ ਨੇ। ਲੋਹਗੜ੍ਹ ਦਾ ਕਿਲ੍ਹਾ ਕਿਸ ਨੇ ਬਣਵਾਇਆ? ਗੁਰੂ ਹਰਗੋਬਿੰਦ ਜੀ ਨੇ। ਲੋਹਗੜ੍ਹ ਦਾ ਕਿਲ੍ਹਾ ਕਿੱਥੇ ਆ? ਅੰਮ੍ਰਿਤਸਰ। ਸਿੱਖ ਇਤਿਹਾਸ ਵਿੱਚ ਮਿਲਟਰੀਕਰਨ ਦੀ ਨਵੀਂ ਨੀਤੀ ਕਿਸ ਨੇ ਅਪਣਾਈ? ਗੁਰੂ ਹਰਗੋਬਿੰਦ ਜੀ ਨੇ। ਛੇਵੇਂ ਗੁਰੂ ਦੁਆਰਾ ਅਪਣਾਈ ਗਈ ਮੀਰੀ ਤੇ ਪੀਰੀ ਨੀਤੀ ਦਾ ਮੁੱਖ ਉਦੇਸ਼ ਕੀ ਸੀ? ਸਿੱਖਾਂ ਨੂੰ ਬਹਾਦਰ ਤੇ ਸਵੈ ਬਚਾਓਵਾਦੀ ਬਣਾਉਣਾ। ਗਟਕਾ ਕੀ ਹੈ? ਇੱਥੇ ਗਟਕਾ ਲਿਖਿਆ, ਗੱਤਕਾ ਕੀ ਹੈ? ਗੱਤਕਾ ਕੀ ਹੈ? ਇਸ ਨੂੰ ਕਿਸ ਗੁਰੂ ਦੁਆਰਾ ਸ਼ੁਰੂ ਕੀਤਾ ਗਿਆ? ਇੱਕ ਮਾਰਸ਼ਲ ਕਲਾ ਏ ਜਿਸ ਨੂੰ ਗੁਰੂ ਹਰਗੋਬਿੰਦ ਜੀ ਨੇ ਸ਼ੁਰੂ ਕੀਤਾ ਸੀ। ਮੁਗਲਾਂ ਤੇ ਗੁਰੂ ਹਰਗੋਬਿੰਦ ਜੀ ਵਿਚਕਾਰ ਲੜਾਈਆਂ ਦਾ ਉਦੇਸ਼ ਕੀ ਸੀ? ਆਪਣੀ ਸੁਰੱਖਿਆ। ਕੀਰਤਪੁਰ ਸਾਹਿਬ ਦੀ ਸਥਾਪਨਾ ਕਿਸ ਨੇ ਕੀਤੀ? ਗੁਰੂ ਹਰਗੋਬਿੰਦ ਜੀ ਨੇ। ਨਾਨਕ ਮੱਤਾ ਕਿੱਥੇ ਹੈ? ਉੱਤਰਾਖੰਡ ਵਿੱਚ। ਗੁਰੂ ਹਰਗੋਬਿੰਦ ਜੀ ਨੇ ਆਪਣੇ ਆਖਰੀ ਸਮੇਂ ਕਿੱਥੇ ਬਿਤਾਏ? ਕੀਰਤਪੁਰ ਵਿਖੇ। ਮੁਗਲ ਸ਼ਾਸਕ ਦੁਆਰਾ ਫੜੇ ਜਾਣ ਤੇ ਗੁਰੂ ਹਰਗੋਬਿੰਦ ਜੀ ਨੂੰ ਕਿੱਥੇ ਰੱਖਿਆ ਗਿਆ? ਗਵਾਲੀਅਰ। ਗੁਰੂ ਹਰਗੋਬਿੰਦ ਜੀ ਨੂੰ ਕਿਸ ਮੁਗਲ ਸ਼ਾਸਕ ਦੁਆਰਾ ਬੰਦੀ ਬਣਾਇਆ ਗਿਆ ਸੀ? ਜਹਾਂਗੀਰ ਦੁਆਰਾ। ਗੁਰੂ ਹਰਗੋਬਿੰਦ ਜੀ ਨੂੰ ਬੰਦੀ ਛੋੜ ਬਾਬਾ ਕਿਉਂ ਕਿਹਾ ਜਾਂਦਾ ਹੈ? ਕਿਉਂਕਿ ਉਹਨਾਂ ਨੇ 52 ਰਾਜਿਆਂ ਨੂੰ ਮੁਗਲ ਸ਼ਾਸਕ ਤੋਂ ਮੁਕਤ ਕਰਵਾਇਆ ਸੀ। ਮੁਗਲਾਂ ਤੇ ਗੁਰੂ ਹਰਗੋਬਿੰਦ ਜੀ ਵਿਚਕਾਰ ਲਹੀਰਾ ਦੀ ਲੜਾਈ ਦਾ ਤਤਕਾਲ ਕਾਰਨ ਕੀ ਸੀ? ਦੋ ਘੋੜੇ। ਕੌਲਾਂ ਕੌਣ ਸੀ? ਲਾਹੌਰ ਦੀ ਕਾਜੀ ਦੀ ਧੀ। ਮੀਰੀ ਨਾਮਕ ਤਲਵਾਰ ਦਾ ਕੀ ਉਦੇਸ਼ ਸੀ?
ਬੇਰਹਿਮੀ ਦਾ ਸਾਹਮਣਾ ਕਰਨਾ। ਪੀਰੀ ਨਾਮ ਦੀ ਤਲਵਾਰ ਦਾ ਕੀ ਉਦੇਸ਼ ਸੀ? ਸਿੱਖ ਧਰਮ ਦੀ ਰੱਖਿਆ ਕਰਨਾ। ਸਿੱਖ ਧਰਮ ਵਿੱਚ ਕਿੰਨੇ ਤਖਤ ਸਥਾਪਿਤ ਹੋਏ? 5। ਸਿੱਖ ਧਰਮ ਦੇ ਪੰਜਾਬ ਵਿੱਚ ਕਿੰਨੇ ਤਖਤ ਨੇ? 3। ਸਿੱਖ ਧਰਮ ਦੇ ਕਿੰਨੇ ਤਖਤ ਪੰਜਾਬ ਤੋਂ ਬਾਹਰ ਨੇ? 2। ਅਕਾਲ ਤਖਤ ਦੀਆਂ ਪਹਿਲੀਆਂ ਦੋ ਮੰਜ਼ਲਾਂ ਕਿਸ ਨੇ ਬਣਵਾਈਆਂ? ਗੁਰੂ ਹਰਗੋਬਿੰਦ ਜੀ ਨੇ। ਅਕਾਲ ਤਖਤ ਦੀਆਂ ਉੱਪਰਲੀਆਂ ਤਿੰਨ ਮੰਜ਼ਲਾਂ ਕਿਸ ਨੇ ਬਣਵਾਈਆਂ? ਮਹਾਰਾਜਾ ਰਣਜੀਤ ਸਿੰਘ ਨੇ। ਧਰਮਸ਼ਾਲਾ ਲਈ ਪਹਿਲੀ ਵਾਰ ਗੁਰਦੁਆਰਾ ਸ਼ਬਦ ਦੀ ਵਰਤੋਂ ਕਿਸ ਨੇ ਕੀਤੀ? ਗੁਰੂ ਹਰਗੋਬਿੰਦ ਜੀ ਨੇ। ਗੁਰੂ ਹਰਗੋਬਿੰਦ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਨਿਯੁਕਤ ਕੀਤਾ? ਗੁਰੂ ਹਰਰਾਏ ਜੀ ਨੂੰ। ਗੁਰੂ ਹਰਗੋਬਿੰਦ ਜੀ ਬਾਰੇ ਹੇਠ ਦਿੱਤੇ ਬਿਆਨਾਂ ਤੇ ਵਿਚਾਰ ਕਰੋ। ਚਾਰ ਲਾਈਨਾਂ ਦਿੱਤੀਆਂ ਹੋਈਆਂ ਨੇ, ਇਹਨਾਂ ਬਾਰੇ ਦੱਸਣਾ ਕਿ ਕਿਹੜਾ ਸਹੀ ਹੈ। ਸਾਡਾ ਆਨਸਰ ਆਊਗਾ ਪਹਿਲੀ ਤੇ ਤੀਜੀ ਆ ਜਿਹੜੀ ਉਹ ਸਹੀ ਆ। ਉਹ ਗੁਰੂ ਅਰਜਨ ਦੇਵ ਜੀ ਦਾ ਇਕਲੌਤਾ ਪੁੱਤਰ ਸੀ। 11 ਸਾਲ ਦੀ ਉਮਰ ਦੇ ਵਿੱਚ ਉਸ ਨੂੰ ਗੱਦੀ ਦਿੱਤੀ ਗਈ, ਗੁਰਗੱਦੀ। ਦੋ ਤਲਵਾਰਾਂ ਮੀਰੀ ਤੇ ਪੀਰੀ ਦੇ ਸੰਬੰਧ ਵਿੱਚ ਦਿੱਤੇ ਬਿਆਨਾਂ ਤੇ ਵਿਚਾਰ ਕਰੋ। ਦੋ ਗੱਲਾਂ ਦਿੱਤੀਆਂ ਹੋਈਆਂ ਨੇ ਇੱਥੇ, ਤਾਂ ਤੁਸੀਂ ਇਹਦੇ ਵਿੱਚ ਸਹੀ ਵਿਕਲਪ ਚੁਣਨਾ ਹੈ। ਗੁਰੂ ਹਰਗੋਬਿੰਦ ਜੀ ਨੇ ਇਹ ਦੋ ਤਲਵਾਰਾਂ ਪਹਿਨੀਆਂ ਹੋਈਆਂ ਸਨ। ਮੀਰੀ ਅਧਿਆਤਮਕ ਸ਼ਕਤੀ ਦੀ ਨੁਮਾਇੰਦਗੀ ਕਰਦੀ ਹੈ ਤੇ ਪੀਰੀ ਧਰਮ ਨਿਰਪੱਖ ਅਧਿਕਾਰ ਦੀ ਨੁਮਾਇੰਦਗੀ ਕਰਦੀ ਹੈ, ਤਾਂ ਦੂਸਰਾ ਗਲਤ ਹੈ। ਇਸ ਲਈ ਸਾਡਾ ਉੱਤਰ ਕੀ ਆਊਗਾ? ਏ ਪਹਿਲਾ। ਗੁਰੂ ਹਰਗੋਬਿੰਦ ਜੀ ਦੇ ਅਧੀਨ ਜੱਥਿਆਂ ਨਾਲ ਸੰਬੰਧਿਤ ਬਿਆਨਾਂ ਤੇ ਵਿਚਾਰ ਕਰੋ। ਹੁਣ ਇੱਥੇ ਤਿੰਨ ਆਪਸ਼ਨ ਦਿੱਤੇ ਹੋਏ ਨੇ, ਤਿੰਨਾਂ ਦੇ ਵਿੱਚ ਅਸੀਂ ਦੇਖਣਾ ਹੈ ਤਿੰਨ ਲਾਈਨਾਂ ਦੇ ਵਿੱਚ ਕਿਹੜੀ ਸਹੀ ਹੈ। ਇਹ ਉਹ ਸਮੂਹ ਸਨ ਜਿਨ੍ਹਾਂ ਵਿੱਚ ਫੌਜਾਂ ਵੰਡੀਆਂ ਗਈਆਂ ਸਨ, ਇਹ ਠੀਕ ਹੈ। ਅਜਿਹੇ ਕੁੱਲ 10 ਜੱਥੇ ਸਨ, ਇਹ ਗਲਤ ਹੈ। ਇਹਨਾਂ ਜੱਥਿਆਂ ਵਿੱਚ ਪਠਾਣ ਸ਼ਾਮਲ ਨਹੀਂ ਸਨ, ਇਹ ਵੀ ਗਲਤ ਹੈ। ਇਹਦਾ ਮਤਲਬ ਸਾਡਾ ਉੱਤਰ ਕੀ ਆਊਗਾ? ਏ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਅੱਗੇ ਫੇਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। Okay, thanks.